ਡਾਕਟਰ ਪ੍ਰਗਿਆ ਜਨ ਐਸਐਸਪੀ ਫਰੀਦਕੋਟ ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ ਉਹਨਾਂ ਨੇ ਗੁੰਡਾਂ ਅੰਸਰ ਜਿਹੜੇ ਉਹਨਾਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ ਜਿਹੜੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾਂ ਅੰਸਰ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿਸੇ ਲੜੀ ਵਿੱਚ ਕੱਲ ਐਸਆਈ ਸਿਕੰਦਰ ਸਿੰਘ ਥਾਣਾ ਜੱਤੋ ਨੂੰ ਇਨਫਰਮੇਸ਼ਨ ਮਿਲੀ ਕਿ ਜਿਹੜਾ ਛੱਜਕੜ ਮਹੱਲਾ ਜੱਤੋ ਹੈ ਤੇ ਮਹੱਲਾ ਨਾਮਪੁਰਾ ਕੱਲ ਇੱਥੇ ਦੋ ਧਿਰਾਂ ਜਿਹੜੇ ਇੱਕ ਰੋਬਿਨ ਹੈ ਤੇ ਦੂਸਰਾ ਨਛੱਤਰ ਸਿੰਘ ਇਹ ਦੋ ਜਿਹੜੇ ਵਿਅਕਤੀ ਹੈ ਇਹਨਾਂ ਨੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ ਜੋ ਦੋਹਾਂ ਧਿਰਾਂ ਦੇ ਵਿੱਚੋਂ 4-5 6-6 ਉਹ ਟੋਟਲ 15-16 ਬੰਦਿਆਂ ਨੇ ਜਿਹੜਾ ਇੱਕ ਦੂਸਰੇ ਨਾਲ ਕੁੱਟਮਾਰ ਕੀਤੀ ਅਤੇ ਇਹਦੇ ਵਿੱਚ ਕਈਆਂ ਨੂੰ ਸੱਟਾਂ ਵੱਜੀਆਂ ਤੇ ਉਹਦੇ ਕਰਕੇ ਜਿਹੜਾ ਆਸ-ਪਾਸ ਦੇ ਏਰੀਆ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਮਾਹੌਲ ਆਇਆ ਉਹ ਥੋੜਾ ਗੜਬੜਾ ਗਿਆ ਸੀ ਜੀ ਉਸੇ ਵਕਤ ਜਿਹੜਾ ਪੁਲਿਸ ਪਾਰਟੀ ਇੰਸਪੈਕਟਰ ਨਾ ਪੁਲਿਸ ਸਿੰਘ ਸਕੰਦਰ ਸਿੰਘ ਸਾਰੇ ਜਿਹੜੇ ਅਸੀਂ ਮੌਕੇ ਤੇ ਪਹੁੰਚੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਅਸੀਂ ਉਸੇ ਵਕਤ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਅਸੀਂ ਇੱਕ ਦਰਜ ਰਜਿਸਟਰ ਕੀਤਾ 372 ਤਾਈਪੇ ਸੀ ਤੇ ਜਾਂ ਨਵੀਂ ਜਿਹੜੀ ਬੀਐਨਐਸ ਹੈ ਬੀਐਨਐਸ ਦੀਆਂ ਧਰਾਂ ਦੇ ਤਹਿਤ ਜਿਹੜਾ ਇਹਨਾਂ ਦੇ ਖਿਲਾਫ ਅਸੀਂ ਮੁਕਦਮਾ ਜਿਹੜਾ ਦਰਜ ਰਜਿਸਟਰ ਕੀਤਾ ਇਸੇ ਲਈ ਤਹਿਤ ਅਸੀਂ ਜਿਹੜੇ 9 ਜਿਹੜੇ ਵਿਅਕਤੀ ਆ ਉਹਨਾਂ ਨੂੰ ਅਸੀਂ ਮੌਕੇ ਤੋਂ ਹੀ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਆ ਉਹ ਉਹਨਾਂ ਦੀ ਅਸੀਂ ਤਲਾਸ਼ ਜਿਹੜੀ ਆ ਉਹ ਜਾਰੀ ਹੈ ਤੇ ਜਲਦੀ ਹੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ ਜਿਹੜਾ ਇਹਨਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਆ ਰੌਬਿੰਦ ਸਿੰਘ ਜਿਹੜਾ ਉਹ ਮੌਕੇ ਤੋਂ ਜਿਹੜਾ ਫਰਾਰ ਹੋ ਗਿਆ ਸੀ ਉਸ ਤੋਂ ਬਾਅਦ ਜਦੋਂ ਗਾਂ ਨਾਕਾਬੰਦੀ ਅਸੀਂ ਚਾਰੇ ਪਾਸੇ ਕੀਤੀ ਤੇ ਨਾਕਾਬੰਦੀ ਦੌਰਾਨ ਜਿਹੜਾ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਕੋਲੋਂ ਕੱਲ 50 ਗ੍ਰਾਮ ਜਿਹੜੀ ਜਿਹੜੋਂ ਵੀ ਅਸੀਂ ਬਰਾਮਦ ਕੀਤੀ ਹੈ ਉਹਦੇ ਖਿਲਾਫ ਇਸੇ ਸਬੰਧ ਵਿੱਚ ਅਸੀਂ ਇੱਕ ਵੱਖਰਾ ਮੁਕੱਦਮਾ ਜਿਹੜਾ ਦਰਜ ਹੋਇਆ ਕੀਤਾ ਹੈ ਜਿਹੜੇ ਬਾਕੀ ਜਿਹੜੇ ਗੁੱਡਾ ਅਨਸਰ ਹੈਗੇ ਆ ਜਿਨ੍ਹਾਂ ਦੀ ਤਲਾਸ਼ ਜਾਰੀ ਹੈ ਉਹਨਾਂ ਨੂੰ ਵੀ ਅਸੀਂ ਸ਼ਾਮ ਤੱਕ ਅੱਜ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ ਇਹਨਾਂ ਦੇ ਖਿਲਾਫ ਹੋਰ ਵੀ ਮੁਕੱਦਮੇ ਜਿਹੜੇ ਆ ਇਹਨਾਂ ਦੇ ਦਰਜ ਹੈਗੇ ਆ ਕਈਆਂ ਦੇ ਖਿਲਾਫ ਦਰਜਾ ਜਿਹਦੇ ਵਿੱਚ ਜਿਵੇਂ ਦੋਸ਼ੀ ਹੈ ਅਭਿਜੀਤ ਇਹਦੇ ਖਿਲਾਫ ਵੀ ਇੱਕ ਮੁਕੱਦਮਾ ਐਂਡੀਪੀਐਸ ਅੱਠ ਸਰ ਦਰਜਾ ਦੋਸ਼ੀ ਜਿਹੜਾ ਰਾਹੁਲ ਹੈ ਇਹਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਆ ਦਰਜ ਆ ਜਸ਼ਨਾਇ ਦੇ ਖਿਲਾਫ ਇੱਕ ਮੁਕੱਦਮਾ ਦਰਜਾ ਜਸ਼ਨਪ੍ਰੀਤ ਪੁੱਤਰ ਬਖਸ਼ੀ ਸਿੰਘ ਦੇ ਖਿਲਾਫ ਵੀ ਇੱਕ ਮੁਕੱਦਮਾ ਐਨਡੀਪੀਐਸ ਦਾ ਜਿਹੜਾ ਉਹ ਦਰਜ ਹੈ ਤੇ ਮੇਰੀ ਐਸਐਸਪੀ ਸਾਹਿਬ ਵੱਲੋਂ ਡਾਕਟਰ ਪ੍ਰਗਿਆ ਜਾਨ ਵੱਲੋਂ ਸਾਰਿਆਂ ਨੂੰ ਇੱਕ ਵਾਰਨਿੰਗ ਹੈ ਕਿ ਜਿਹੜੇ ਵੀ ਇਹ ਕੋਈ ਗੁੱੱਡਾ ਅੰਸਰ ਹੈਗੇ ਆ ਜਾਂ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਦਾ ਅਸੀਂ ਇਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਵਾਂਗੇ ਤੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਆ ਉਹ ਕਰਨ ਦੀ ਵੀ ਮਹੱਤ ਨਾਲ ਹੈ